ਸਤਿ ਸ਼੍ਰੀ ਅਕਾਲ ਜੀ, Simran butique ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਤੁਸੀਂ ਕਿਵੇਂ ਹੋ ਜੀ? ਠੀਕ ਠਾਕ ਹੋ? ਸਭ ਤੋਂ ਪਹਿਲਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਵਾਲੇ ਸੂਟ ਜੀ ਮੈਂ ਤੁਹਾਨੂੰ ਐਦਾਂ ਦਿਖਾ ਰਹੀ ਹਾਂ ਜੀ, ਜਿਹੜੇ ਬੰਦਾ ਸਾਤੋਂ ਸ਼ਾਪਿੰਗ ਕਰਕੇ ਜੀ ਸੂਟ ਬਣਵਾਉਂਦਾ ਏ, ਸ਼ਾਪਿੰਗ ਕਰਕੇ ਸਾਤੋਂ ਹੀ ਸਟਿਚ ਕਰਾਇਆ। ਮੈਂ ਆਲਮੋਸਟ ਵੀਡੀਓ 'ਚ ਕਹਿੰਦੀ ਰਹੀ ਹਾਂ ਵੀ ਸਾਤੋਂ ਸਿਲਾਈ ਕਰਾਓ ਸੂਟ, ਤਾਂ ਮੈਂ ਥੋੜ੍ਹਾ ਸਿਲਾਈ ਦਾ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਸਾਡੀ ਸਿਲਾਈ ਕਿੱਦਾਂ ਦੀ ਹੈ ਜੀ। ਇਹ ਕਿਸੇ ਆਂਟੀ ਦਾ ਪਾਰਸਲ ਸੀਗਾ ਜੋ ਕਿ ਕੈਨੇਡਾ ਜਾਣਾ ਹੈ, ਠੀਕ ਹੈ ਜੀ। ਉਹਨਾਂ ਦੇ ਸੂਟ ਅਸੀਂ ਰੈਡੀ ਕਰੇ ਆ ਜੀ। ਉਹਨਾਂ ਨੇ ਸਾਤੋਂ ਸੂਟ ਵੀਡੀਓ ਰਾਹੀਂ ਸ਼ਾਪਿੰਗ ਕਰੀ ਸੀ ਮੇਰੇ ਕੋਲ ਤੇ ਤੇ ਉਹਨਾਂ ਦੇ ਸੂਟ ਅਸੀਂ ਸਟਿਚ ਵੀ ਕਰੇ ਆ। ਇਹ ਮੈਂ ਤੁਹਾਨੂੰ ਸਟਿਚਿੰਗ ਵਾਸਤੇ ਦਿਖਾ ਰਹੀ ਹਾਂ ਜੀ ਸੂਟ। ਸਭ ਤੋਂ ਪਹਿਲਾਂ ਜੀ ਆਂਟੀ ਦਾ ਸੂਟ ਸੀਗਾ, ਇਹ ਬਿਲਕੁਲ ਸਿੰਪਲ ਸੂਟ ਸੀਗਾ ਕਾਟਨ ਦਾ, ਕਾਟਨ ਦਾ ਸਿੰਪਲ ਸੂਟ ਸੀਗਾ, ਮੈਚਿੰਗ ਸੂਟ ਸੀਗਾ ਜੀ। ਇਹ ਰਹੀ ਇਹਨਾਂ ਦੀ ਬਾਟਮ ਜੀ। ਸਿੰਪਲ ਸੂਟ ਸੀਗਾ ਆਂਟੀ ਦਾ ਕਾਟਨ ਦਾ। ਇਹ ਬਾਟਮ ਸੀਗੀ ਤੇ ਇਹ ਸ਼ਰਟ ਸੀਗੀ। ਇਹਦੇ ਚੋਂ ਜੀ ਅਸੀਂ ਕਰੀਮ ਕਲਰ ਰੰਗ ਦੀ ਲੈਸ ਦੀ ਫਿਨਿਸ਼ਿੰਗ ਦੇ ਕੇ ਗਲਾ ਰੈਡੀ ਕਰਿਆ। ਉਸ ਤੋਂ ਬਾਅਦ ਜੀ ਇਹ ਲੈਸ ਥੋੜ੍ਹੀ ਬਾਜੂ ਤੇ ਲਾਈ, ਬਾਜੂ ਤੇ। ਉਸ ਤੋਂ ਬਾਅਦ ਇਹ ਰਹੀ ਚਾਕਾਂ ਦੀ ਲੈਸ ਜੀ, ਚਾਕਾਂ ਦੀ ਲੈਸ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ। ਗਲਾ ਬਿਲਕੁਲ ਅਸੀਂ ਬੈਕ ਤੋਂ ਬਿਲਕੁਲ ਸਿੰਪਲ ਰੱਖਿਆ, ਚਾਕਾਂ ਤੇ ਸਿਰਫ ਪਾਈਪਿੰਗ ਕੱਢੀ ਹੈ ਜੀ। ਤੁਸੀਂ ਸਾਡੀ ਸਿਲਾਈ ਦੀ ਫਿਨਿਸ਼ਿੰਗ ਦੇਖ ਸਕਦੇ ਆ ਜੀ, ਕਿਉਂਕਿ ਤੁਹਾਨੂੰ ਪਤਾ ਲੱਗ ਜੂਗਾ ਵੀ ਅਸੀਂ ਕਿੱਦਾਂ ਕਿੱਦਾਂ ਸੂਟ ਰੈਡੀ ਕਰਦੇ ਹਾਂ ਜੀ। ਇਹ ਸੂਟ ਸਲਵਾਰ ਸੂਟ ਬਣਵਾਇਆ ਸੀਗਾ, ਇਹ ਸਿੰਪਲ ਅਸੀਂ ਸਲਵਾਰ ਰੱਖੀ ਹੈ ਜੀ ਨਾਲ, ਸਿੰਪਲ ਅਸੀਂ ਸਲਵਾਰ ਰੱਖੀ ਹੈ ਜੀ। ਇਹਦੇ ਨਾਲ ਪਿਓਰ ਦਾ ਦੁਪੱਟਾ ਰੱਖਿਆ, ਕਿਉਂਕਿ ਕਸਟਮਰ ਦੀ ਡਿਮਾਂਡ ਸੀ ਕਿ ਸਾਨੂੰ ਪਿਓਰ ਦਾ ਹੀ ਦੁਪੱਟਾ ਦਿਓ। ਅਸੀਂ ਇਹਦੇ ਨਾਲ ਪਿਓਰ ਦਾ ਦੁਪੱਟਾ ਵੀ ਦਿੱਤਾ। ਜੇ ਤੁਸੀਂ ਸੋਚੋਗੇ ਵੀ ਜਿੱਦਾਂ ਦਾ ਵੀ ਤੁਸੀਂ ਸਾਨੂੰ ਕੱਪੜਾ ਕਹੋਗੇ, ਪਿਓਰ ਦਾ ਦੁਪੱਟਾ, ਮਸਲੀਨ ਦਾ ਦੁਪੱਟਾ, ਕੋਟਾ ਡੋਰੀਏ ਦਾ ਦੁਪੱਟਾ, ਅਸੀਂ ਤੁਹਾਨੂੰ ਉੱਦਾਂ ਦਾ ਹੀ ਦੁਪੱਟਾ ਬਾਏ ਕਰਕੇ ਕਰ ਪਾਰਸਲ ਕਰ ਦੂੰਗੇ ਜੀ। ਇਹ ਹੋ ਗਿਆ ਆਂਟੀ ਜੀ ਦਾ ਫਸਟ ਸੂਟ ਜੀ। ਸਟਿਚਿੰਗ ਚੈੱਕ ਕਰੀ ਜਾਇਓ ਜੀ, ਕਿਉਂਕਿ ਇਹ ਸੂਟ ਮੇਰੇ ਤੋਂ ਹੀ ਲੈ ਕੇ ਮੇਰੇ ਕੋਲ ਹੀ ਸਟਿਚ ਹੋਏ ਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਦੂਜਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਪ੍ਰਿੰਟਿੰਗ ਸੂਟ ਸੀਗਾ ਜੀ, ਸਿੰਪਲ ਸੂਟ ਸੀ ਜੀ ਇਹ ਪ੍ਰਿੰਟ। ਇਹ ਮੈਂ ਇਹਦੀ ਪਾਈਪਿੰਗ ਲਗਾਈ ਹੈ ਜੀ, ਬਹੁਤ ਪਿਆਰੀ, ਜਿਵੇਂ ਦੀ ਇਹ ਸੂਟ ਤੇ ਜਚਣੀ ਸੀ ਜੀ, ਕਿਉਂਕਿ ਜਿੱਦਾਂ ਦਾ ਸੂਟ ਹੁੰਦਾ ਉੱਦਾਂ ਦੀ ਅਸੀਂ ਲਗਾਉਂਦੇ ਆ। ਇਹ ਸਿੰਪਲ ਅਤੇ ਸੋਬਰ ਜੀ ਆ, ਕਿਉਂਕਿ ਇਹ ਇੱਕ ਆਂਟੀ ਦੇ ਸੂਟ ਹੈ, ਉਸ ਹਿਸਾਬ ਨਾਲ ਸੂਟ ਰੈਡੀ ਕਰੇ ਜਾਂਦੇ ਆ ਜੀ। ਇਹ ਹੋ ਗਿਆ ਜੀ ਬਾਜੂ ਤੇ, ਬਾਜੂ ਤੇ ਪਾਈਪਿੰਗ। ਉਸ ਤੋਂ ਬਾਅਦ ਜੀ ਇਹ ਹੋ ਗਿਆ ਚਾਕਾਂ ਤੇ, ਦੋਨੋਂ ਪਾਸੇ ਚਾਕਾਂ ਤੇ ਤੁਹਾਨੂੰ ਮਿਲੂਗੀ। ਇਹਦੇ ਨਾਲ ਵੀ ਅਸੀਂ ਸਲਵਾਰ ਰੈਡੀ ਕਰੀ ਹੈ ਜੀ। ਸਲਵਾਰ ਦੇ ਪੌਂਚਿਆਂ ਤੇ ਅਸੀਂ ਲੈਸ ਦੀ ਫਿਨਿਸ਼ਿੰਗ ਦੇ ਦਿੱਤੀ, ਥੋੜ੍ਹੀ ਵੀ ਹੋਰ ਚੇਂਜ ਹੋ ਜਾਵੇ ਸੂਟ ਦੀ ਲੁੱਕ, ਕਲਰ ਥੋੜ੍ਹਾ ਲਾਈਟ 'ਚ ਆ ਜਾਂਦਾ ਸੀਗਾ। ਮੈਂ ਥੋੜ੍ਹਾ ਜਿਹਾ ਇਹਨੂੰ ਸੋਚਿਆ ਵੀ ਫੈਂਸੀ ਬਣਾਦਾ। ਉਸ ਤੋਂ ਬਾਅਦ ਲੈਸ ਦੇ ਨਾਲ ਦੀ ਸੇਮ ਅਸੀਂ ਦੁਪੱਟਾ ਰੱਖਿਆ ਹੈ ਜੀ। ਦ ਸੂਟ ਦੀ ਲੁੱਕ ਬਹੁਤ ਸੋਹਣੀ ਬਣ ਕੇ ਰੈਡੀ ਹੋਈ ਹੈ। ਦੁਪੱਟੇ ਨੂੰ ਕੁਛ ਵੀ ਨਹੀਂ ਲਵਾਇਆ ਕਸਟਮਰ ਨੇ, ਸਿੰਪਲ ਦੁਪੱਟਾ ਰੱਖਿਆ। ਸਿੰਪਲ ਪਿਓਰ ਦਾ ਦੁਪੱਟਾ ਲੈ ਕੇ ਸਿਰਫ ਇਹਨੂੰ ਅਸੀਂ ਪੀਕੋ ਕਰਕੇ ਰੈਡੀ ਕਰਤਾ ਜੀ, ਕਿਉਂਕਿ ਉਹਨਾਂ ਦੇ ਇਹੀ ਖੁਆਇਸ਼ ਸੀ ਕਿ ਦੁਪੱਟੇ ਨੂੰ ਕੁਛ ਵੀ ਨਾ ਲਾਇਓ, ਕਿਉਂਕਿ ਉਹਨਾਂ ਨੇ ਡੇਲੀ ਵੇਅਰ ਵਾਸਤੇ ਸੂਟ ਲਏ ਲਏ ਆ ਜੀ ਸਾਤੋਂ। ਉਸ ਤੋਂ ਅਗਲਾ ਸੂਟ ਚੈੱਕ ਕਰੋ ਜੀ। ਉਸ ਤੋਂ ਅਗਲਾ ਸੂਟ ਹੈਗਾ ਬਹੁਤ ਪਿਆਰਾ ਗਾਜਰੀ ਕਲਰ ਦਾ ਸੂਟ। ਗਾਜਰੀ ਕਲਰ ਦਾ ਬਹੁਤ ਪਿਆਰਾ ਸੂਟ ਹੈ ਜੀ। ਇਹ ਥੋੜਾ ਮੈਨੂੰ ਕੱਪੜਾ ਲੱਗਿਆ ਵੀ ਇਹਦੀ ਫੁੱਲ ਬਾਜੂ ਕਰ ਦਿੱਤੀ ਜਾਵੇ, ਕਿਉਂਕਿ ਉਹਨਾਂ ਨੇ ਬਾਹਰ ਪਾਉਣਾ, ਉੱਧਰ ਮੌਸਮ ਥੋੜਾ ਇੰਡੀਆ ਵਾਂਗੂ ਗਰਮੀ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ। ਥੋੜੀ ਜਿਹੀ ਇਹਦੀ ਮੈਂ ਫੁੱਲ ਬਾਜੂ ਕਰਤੀ ਜੀ, ਚੈੱਕ ਕਰੀ ਜਾਇਓ ਜੀ। ਇਹਦੀ ਥੋੜੀ ਫੁੱਲ ਬਾਜੂ ਕਰਤੀ। ਮੇਰੇ ਕੋਲ ਤੋਂ ਹੀ ਸੂਟ ਇਹ ਖਰੀਦਿਆ ਹੋਇਆ ਜੀ, ਤਾਂ ਹੀ ਮੈਂ ਤੁਹਾਨੂੰ ਵੀਡੀਓ 'ਚ ਕਹਿੰਦੀ ਹੁੰਦੀ ਹਾਂ ਕਿ ਸੂਟ ਦਾ ਸਟਿਚਿੰਗ ਤੋਂ ਬਾਅਦ ਪਤਾ ਲੱਗਦਾ ਹੈ ਜੀ ਵੀ ਕਿੱਦਾਂ ਬਣਦਾ। ਦੇਖੋ ਜੀ, ਸੂਟਾਂ ਦੀ ਲੁੱਕ ਬਹੁਤ ਸੋਹਣੀ ਬਣ ਕੇ ਰੈਡੀ ਹੋਈ ਆ। ਜਿਵੇਂ ਇਹ ਫਲਾਵਰ ਸੀਗੇ, ਉਸੇ ਹਿਸਾਬ ਨਾਲ ਅਸੀਂ ਲੈਸ ਲਾਉਂਦੇ ਆ ਜੀ, ਜਿਵੇਂ ਦੀ ਥੋੜਾ ਟੱਚ ਸੂਟ ਦਾ ਵਧੀਆ ਆਉਂਦਾ। ਇਹੀ ਫਰਕ ਹੁੰਦਾ ਜੀ, ਜੇ ਆਪਾਂ ਕਿਸੇ ਬੁਟੀਕ 'ਚ ਸੂਟ ਬਣਾਉਂਦੇ ਆ, ਬੁਟੀਕ ਵਾਲੇ ਇੱਕ ਅਸੀਂ ਆਪਣੀ ਗੱਲ ਨਹੀਂ ਕਰਦੇ, ਸਾਰੇ ਹੀ ਤੁਹਾਡੀ ਇੱਕ ਇੱਕ ਚੀਜ਼ ਨੋਟ ਕਰਕੇ ਤੁਹਾਡਾ ਸੂਟ ਰੈਡੀ ਕਰਦੇ ਆ ਜੀ, ਠੀਕ ਹੈ। ਇਹ ਉਮਰ ਦਾ ਵੀ ਲਿਹਾਜ਼ ਦੇਖਣੀ ਪੈਂਦੀ ਹੈ ਜੀ ਕਿ ਬੰਦੇ ਦੀ ਚੁਆਇਸ ਕਿਵੇਂ, ਆਪਾਂ ਨੂੰ ਉਹ ਵੀ ਦੇਖਣਾ ਪੈਂਦਾ, ਕਿਉਂਕਿ ਕਿਸੇ ਕਸਟਮਰ ਨੂੰ ਆਪਾਂ ਮਿਲੇ ਹੁੰਦੇ ਆ ਤਾਂ ਆਪਾਂ ਨੂੰ ਉਹਨਾਂ ਦੀ ਚੁਆਇਸ ਦਾ ਕੁਛ ਨਾ ਕੁਛ ਆਈਡੀਆ ਤਾਂ ਹੋਇਆ ਵਾ ਹੁੰਦਾ। ਇੱਦਾਂ ਅਸੀਂ ਗਲਾ ਬਣਾਇਆ ਜੀ, ਸਵੀਟ ਹਾਰਟ ਗਲਾ ਬਣਾਇਆ। ਬੈਕ ਤੋਂ ਅਸੀਂ ਬਿਲਕੁਲ ਇਹਨੂੰ ਪਲੇਨ ਰੱਖਿਆ ਹੈ ਜੀ। ਬੈਕ ਤੇ ਗਲੇ ਕੁਛ ਨਹੀਂ ਬਣਾਏ, ਕਿਉਂਕਿ ਜਿਵੇਂ ਦਾ ਸੀਗਾ ਸਾਨੂੰ ਕਿਹਾ ਗਿਆ, ਅਸੀਂ ਉਵੇਂ ਹੀ ਸੂਟ ਰੈਡੀ ਕਰਦੇ ਹਾਂ ਜੀ। ਇਹਦੇ ਵੀ ਚਾਕਾਂ ਤੇ ਬਹੁਤ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਹੀ ਸੂਟ ਪਿਆਰਾ ਬਣ ਕੇ ਰੈਡੀ ਹੋਇਆ ਹੈ ਜੀ। ਬਾਟਮ ਚੈੱਕ ਕਰੋ ਜੀ, ਇਹਦੇ ਨਾਲ ਬਾਟਮ ਬਣੀਆਂ। ਬਾਟਮਾਂ ਆਂਟੀ ਨੇ ਪੂਰੀਆਂ ਖੁੱਲੀਆਂ ਡੁੱਲੀਆਂ ਬਣਵਾਈਆਂ ਜੀ, ਕਿਉਂਕਿ ਕਈਆਂ ਨੂੰ ਪਲਾਜੋ ਪਸੰਦ ਹੁੰਦੇ ਆ। ਕਿਸੇ ਨੇ ਸੂਟ ਪਲਾਜੋ ਬਣਾਉਣਾ ਤਾਂ ਪਲਾਜੋ ਵੀ ਬਣਾ ਸਕਦਾ ਹੈ ਜੀ। ਇਹ ਆਂਟੀ ਬਾਟਮਾਂ ਹੀ ਪਾਉਂਦੇ ਆ, ਇਹਨਾਂ ਨੂੰ ਬਾਟਮਾਂ ਹੀ ਪਸੰਦ ਹੈ ਜੀ। ਉਸ ਤੋਂ ਬਾਅਦ ਇਹਦੇ ਨਾਲ ਵੀ ਅਸੀਂ ਦੁਪੱਟਾ ਰੱਖਿਆ ਜੀ ਗਾਜਰੀ ਕਲਰ ਦਾ, ਠੀਕ ਹੈ ਜੀ। ਸੂਟ ਦੇ ਨਾਲ ਦਾ ਸੇਮ ਤੁਹਾਨੂੰ ਦੁਪੱਟਾ ਮਿਲੂਗਾ ਜੀ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ। ਇਹ ਵੀ ਸੂਟ ਮੈਚਿੰਗ ਸੀਗਾ ਜੀ, ਮੈਚਿੰਗ ਸੂਟ ਹੈ ਜੀ। ਬਹੁਤ ਸੋਹਣਾ ਸੂਟ ਸੀਗਾ। ਕਲਰ ਆਂਟੀ ਨੇ ਖੁਦ ਸਿਲੈਕਟ ਕਰੇ ਸੀਗੇ, ਸਾਡੀ ਵੀਡੀਓ ਦੇਖ ਕੇ ਉਹਨਾਂ ਨੇ ਸੂਟ ਪਸੰਦ ਕਰੇ ਸੀਗੇ ਤੇ ਬਾਕੀ ਉਹਨਾਂ ਨੇ ਕਹਿਤਾ ਤੁਸੀਂ ਸਟਿਚ ਕਰਕੇ ਹੀ ਭੇਜ ਦਿਓ। ਸੂਟ ਦਾ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਜੀ, ਬਹੁਤ ਹੀ ਪਿਆਰੀ ਸੂਟ ਦੀ ਪ੍ਰਿੰਟਿੰਗ ਹੈ ਜੀ। ਬਾਜੂ ਤੇ ਦੇਖੋ ਜੀ, ਐਦਾਂ ਬਾਟਮ ਨਾਲ ਦਾ ਕੱਪੜਾ ਲਾ ਕੇ ਦੋਨੇ ਪਾਸੇ ਲੈਸ ਲਗਾ ਕੇ ਬਾਜੂ ਨੂੰ ਫਿਨਿਸ਼ਿੰਗ ਦਿੱਤੀ ਹੈ ਜੀ। ਆਹ ਦੇਖੋ ਜੀ, ਗਲੇ ਦੀ ਫਿਨਿਸ਼ਿੰਗ ਚੈੱਕ ਕਰ ਲਓ ਜੀ।
ਉਸ ਤੋਂ ਬਾਅਦ ਜੀ ਇਹ ਅਸੀਂ ਚਾਕਾਂ ਤੇ ਨਹੀਂ ਲਗਾਇਆ, ਇਹ ਐਦਾਂ ਬਾਰਡਰ ਬਣਾਤਾ ਜੀ। ਬਹੁਤ ਹੀ ਪਿਆਰਾ ਬਾਰਡਰ ਬਣ ਕੇ ਰੈਡੀ ਹੋਇਆ ਜੀ ਸੂਟ। ਇੰਨਾ ਪਿਆਰਾ ਲੱਗਦਾ ਜੀ ਨਾ ਸੂਟ ਦੇਖਣ ਨੂੰ ਜੀ। ਬਾਕੀ ਜਿਵੇਂ ਜਦ ਕਸਟਮਰ ਪਾਉਣਗੇ ਉਹਨਾਂ ਨੂੰ ਮਤਲਬ ਵਧੀਆ ਲੱਗੇ ਹੈ ਨਾ, ਇਹ ਸਾਰਾ ਕੁਝ ਸੋਚ ਕੇ ਹੀ ਅਸੀਂ ਸੂਟ ਬਣਾਉਂਦੇ ਹੁੰਦੇ ਆ ਜੀ। ਇਹ ਹੋ ਗਈ ਜੀ ਬਾਟਮ। ਬਾਟਮ ਨਾਲ ਦਾ ਹੀ ਕੱਪੜਾ ਗਲੇ ਤੇ ਲਗਾਇਆ ਗਿਆ ਤੇ ਬਾਟਮ ਨਾਲ ਦਾ ਹੀ ਕੱਪੜਾ ਬਾਜੂ ਤੇ, ਤੇ ਬਾਟਮ ਨਾਲ ਦਾ ਹੀ ਕੱਪੜਾ ਘੇਰੇ ਤੇ, ਐਦਾਂ ਥੋੜੀ ਲੈਸ ਦੀ ਫਿਨਿਸ਼ਿੰਗ ਦੇਤੀ ਜੀ। ਇਹਦੇ ਨਾਲ ਰੱਖਿਆ ਜੀ ਅਸੀਂ ਡਬਲ ਸ਼ੇਡ ਦੁਪੱਟਾ। ਡਬਲ ਸ਼ੇਡ ਦੁਪੱਟਾ ਯੈਲੋ ਜ਼ਿਆਦਾ ਰੱਖਿਆ ਜੀ, ਕਿਉਂਕਿ ਥੋੜਾ ਲਾਈਟ 'ਚ ਨਾ ਰਹਿ ਜਾਵੇ ਸੂਟ, ਥੋੜਾ ਥੋੜਾ ਵਿੱਚ ਐਦਾਂ ਕਰੀਮ ਟੱਚ ਦੇਤਾ ਦੁਪੱਟੇ ਦੇ। ਬਹੁਤ ਹੀ ਪਿਆਰਾ ਇਹਦੇ ਨਾਲ ਦੁਪੱਟਾ ਰੱਖਿਆ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਜੀ ਅਗਲਾ ਸੂਟ ਚੈੱਕ ਕਰੋ ਜੀ। ਇਹ ਵੀਡੀਓ ਦਿਖਾਉਣ ਦਾ ਮਤਲਬ ਇਹ ਆ ਜੀ ਵੀ ਤੁਹਾਨੂੰ ਸਾਡੀ ਸਟਿਚਿੰਗ ਦਾ ਆਈਡੀਆ ਹੋ ਜਾਊਗਾ ਵੀ ਅਸੀਂ ਕਿੱਦਾਂ ਦੇ ਸੂਟ ਸਟਿਚ ਕਰਦੇ ਹਾਂ ਜੀ। ਬਹੁਤ ਸਾਰੇ ਕਸਟਮਰਾਂ ਦੇ ਸੂਟ ਸਾਡੇ ਕੋਲੋਂ ਸਟਿਚ ਹੋ ਕੇ ਹੀ ਜਾਂਦੇ ਆ ਜੀ, ਠੀਕ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ। ਚੁਆਇਸ ਸੂਟਾਂ ਦੀ ਤੁਹਾਡੀ ਆਪਣੀ ਹੋਊਗੀ ਜੀ, ਤੁਸੀਂ ਪਸੰਦ ਕਰਕੇ ਆਪਣਾ ਨਾਪ ਸੈਂਡ ਕਰ ਸਕਦੇ ਆ ਜੀ ਤੇ ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਪਾਰਸਲ ਕਰ ਦੂੰਗੇ ਜੀ। ਪ੍ਰਿੰਟਿੰਗ ਚੈੱਕ ਕਰੋ ਜੀ ਸੂਟ ਦੀ ਕਿੰਨੀ ਪਿਆਰੀ ਹੈ। ਸਾਡੇ ਕੋਲੋਂ ਹੀ ਆਂਟੀ ਨੇ ਸੂਟ ਖਰੀਦਿਆ ਹੋਇਆ ਜੀ। ਇਹ ਹੋ ਗਈ ਜੀ ਗਲੇ ਦੀ ਡਿਜ਼ਾਈਨਿੰਗ, ਤੁਸੀਂ ਨੋਟ ਕਰ ਲਿਓ ਜੀ। ਸਾਰੇ ਗਲੇ ਅਲੱਗ-ਅਲੱਗ ਡਿਜ਼ਾਈਨ ਦੇ ਬਣੇ ਆ, ਅਲੱਗ-ਅਲੱਗ ਸਟਾਈਲ ਦੇ ਬਣੇ ਆ ਸਾਰੇ ਸੂਟਾਂ ਦੇ ਗਲੇ। ਆਹ ਦੇਖੋ ਜੀ ਬਾਜੂ ਤੇ ਵੀ ਲੈਸ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਇਹ ਸਿੰਪਲ ਸੂਟ ਸੀਗੇ, ਬਿਲਕੁਲ ਸਿੰਪਲ। ਜੇ ਇਹਨਾਂ ਨੂੰ ਤੁਸੀਂ ਐਦਾਂ ਹੀ ਸਟਿਚ ਕਰ ਲੈਂਦੇ, ਇਹਨਾਂ ਦੀ ਇਹ ਲੁੱਕ ਨਹੀਂ ਸੀ ਆਉਣੀ ਵੀ ਸਿੰਪਲ ਬਸ ਕੁਛ ਨਹੀਂ ਲਗਾਉਣਾ। ਥੋੜੀ ਜਿਹੀ ਸੂਟ ਨੂੰ ਲੁੱਕ ਦਿਆ ਕਰੋ ਵਧੀਆ ਸੂਟ, ਉਹੀ ਸੂਟ ਤੁਹਾਡਾ ਬਹੁਤ ਜ਼ਿਆਦਾ ਵਧੀਆ ਬਣ ਕੇ ਰੈਡੀ ਹੁੰਦਾ ਹੈ ਜੀ। ਸੂਟ ਤੁਸੀਂ ਚੈੱਕ ਕਰ ਲਿਆ ਜੀ। ਉਸ ਤੋਂ ਬਾਅਦ ਜੀ ਇਹਦੇ ਨਾਲ ਰੱਖੀ ਆ ਅਸੀਂ ਬਾਟਮ ਜੀ। ਬਾਟਮ ਤੇ ਅਸੀਂ ਕੁਛ ਨਹੀਂ ਲਗਾਇਆ, ਕਿਉਂਕਿ ਇੱਕ ਉਹ ਸੂਟ ਤੇ ਮੈਨੂੰ ਨੀਡ ਲੱਗਦੀ ਸੀ ਵੀ ਇਹ ਤੇ ਕੁਛ ਲਗਾਉਣ ਦੀ ਜ਼ਰੂਰਤ ਹੈ, ਉਹ ਤੇ ਮੈਂ ਕੁਛ ਲਗਾਤਾ ਜੀ, ਠੀਕ ਹੈ। ਇਹਦੇ ਨਾਲ ਅਸੀਂ ਪਿੰਕ ਕਲਰ ਦਾ ਹੀ ਦੁਪੱਟਾ ਰੱਖਿਆ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਜੀ। ਕਿਸੇ ਮੇਰੀ ਕਸਟਮਰ ਨੂੰ, ਉਹ ਕਿਤੇ ਵੀ ਬੈਠਾ ਹੈ ਜੀ, ਤਾਂ ਸਾਤੋਂ ਸੂਟ ਸਟਿਚ ਕਰਕੇ ਮੰਗਵਾ ਸਕਦਾ। ਵੀਡੀਓ 'ਚ ਸਾਡਾ ਸੂਟ ਸਿਲੈਕਟ ਕਰੋ, ਸਾਨੂੰ ਪਾਰਸਲ ਕਰੋ, ਆਪਣਾ ਨਾਪ ਸੈਂਡ ਕਰੋ। ਤੁਸੀਂ ਕਿਤੇ ਵੀ ਬੈਠੇ ਆ, ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਭੇਜ ਦੂੰਗੇ ਜੀ। ਦੂਜੀ ਗੱਲ, ਪੈਂਟ ਪਲਾਜੋ ਬਣਾਓ, ਸਰਾਰਾ ਬਣਾਓ, ਲਹਿੰਗਾ ਬਣਾਓ, ਜੋ ਵੀ ਮਰਜ਼ੀ ਸਾਤੋਂ ਸਟਿਚ ਕਰਾਓ। ਕਿਸੇ ਨੇ ਸਾੜੀ ਸਟਿਚ ਕਰਾਉਣੀ ਆ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ। ਸੂਟ ਸੂਟ ਤੁਹਾਡੇ ਕੋਲ ਐਦਾਂ ਸਟਿਚ ਹੋ ਕੇ ਵਿਦ ਦੁਪੱਟਾ ਪਹੁੰਚਣਗੇ। ਇਹ ਸੂਟ ਵਿਦਆਊਟ ਦੁਪੱਟਾ ਮੈਂ ਸੇਲ ਕਰੇ ਸੀਗੇ ਜੀ, ਉਸ ਤੋਂ ਬਾਅਦ ਬਾਕੀ ਸਾਰਾ ਦੁਪੱਟੇ ਲੈ ਕੇ ਅਸੀਂ ਨਾਲ ਮੈਚ ਕਰਤੇ ਜੀ, ਠੀਕ ਹੈ ਜੀ। ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਕਮੈਂਟਾਂ ਵਿੱਚ ਜ਼ਰੂਰ ਕਰ ਦੱਸਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਹੋਰ ਭੈਣਾਂ ਵੀ ਸੋਹਣੇ ਸੋਹਣੇ ਸੂਟ ਖਰੀਦ ਸਕਣ ਜੀ। Thank you, ਧੰਨਵਾਦ।